ਤੁਸੀਂ ਦੱਸੋ ਹੁਣ ਪਰਫਾਰਮੈਂਸ। ਦੂਜਾ ਹਾਈ ਗੇਅਰ ਆ, ਦੂਜਾ ਹਾਈ ਗੇਅਰ ਆ, ਦੂਜਾ ਪੂਰਾ। ਇਹ ਹੱਥ ਫਿਰਿਆ ਉਧਰ ਦਾ ਕੋਟ ਭਾਈ ਵਾਲੇ ਦਾ ਤੇ ਦੂਜਾ ਡੀਜਲ ਪੰਪ ਵਾਲੇ ਆਪਣੇ ਕਾਲਿਆਂ ਵਾਲੀ ਵਾਲਿਆਂ ਦਾ। ਤੇ ਕਲੱਚ ਛੱਡ ਕੇ ਚਾਹੇ ਟਰੈਕਟਰ ਦੀ ਜਾਨ ਕੱਢ ਦਿਓ, ਬੰਦ ਹੁੰਦਾ ਹੋ ਜੇ, ਪਰ ਕਲੱਚ ਤੇ ਅਸਰ ਨਹੀਂ ਆਊਗਾ। ਪਰ ਸਾਰਿਆਂ ਤੋਂ ਲੰਡੂ ਕੰਮ ਉਹ ਹੁੰਦਾ ਵੀ ਜਿਹੜਾ ਅੱਧੇ ਕਲੱਚ ਤੇ ਆਪਾਂ ਜ਼ੋਰ ਲਵਾਈ ਜਾਣਾ। ਆਉਂਦਾ ਜਮਾਂ ਨਾਰਮਲ ਸੁੱਤਾ ਤਲਿਆਉਂਦਾ ਜਮਾਂ। ਤੇ ਸੂਈ ਆ ਜਿਹੜੀ, ਸੂਈ ਇੱਥੇ ਹੀ ਰੱਖਦਾ ਬਸ। ਸੂਈ ਭਾਵੇਂ ਦੂਜਾ ਲਾ ਲਓ, ਭਾਵੇਂ ਜਿਹੜਾ ਮਰਜ਼ੀ ਲਾ ਲਓ, ਸੂਈ ਨਹੀਂ ਹਿਲਾਉਂਦਾ ਗਾ।
ਲੈ ਵੀ ਮਿੱਤਰ ਪਿਆਰਿਓ, ਆ ਗਈ ਘੜੀ ਉਹ ਜਿਹਦਾ ਉਡੀਕ ਸੀ ਤੁਹਾਨੂੰ ਵੀ ਤੇ ਸਾਨੂੰ ਵੀ ਇੰਤਜ਼ਾਰ ਸੀ, ਤੇ ਚੈੱਕ ਕਰਨ ਲੱਗੇ। ਕੱਲੀ ਜਿਹੜੀ ਮੈਨੂੰ ਸ਼ੱਕ ਹੈ ਵੀ ਧੂੰਏਂ ਦੀ, ਸਮੋਕ ਦੀ ਕਮੀ ਆ ਸਕਦੀ ਹੈ, ਉਹਦਾ ਕੋਈ ਗੱਲ ਨਹੀਂ, ਚੱਲ ਉਹ ਆਪਾਂ ਫੇਰ ਸੈਟਿੰਗ ਕਰਾ ਸਕਦੇ ਹਾਂ। ਆਪਾਂ ਨੂੰ ਪਤਾ ਵੀ ਕਾਹਦੇ ਕਾਰਨ ਆਉਂਦੀ ਹੈ ਤੇ ਕਿਉਂ ਆਉਂਦੀ ਹੈ ਤੇ ਕੀ ਚੱਕਰ ਪੈ ਸਕਦਾ, ਤੇ ਬਦਲਣ ਦਾ ਸਾਨੂੰ ਇੱਕ ਗੇੜਾ ਲਾਉਣਾ ਪੈ ਸਕਦਾ, ਕਿਉਂਕਿ ਉਦੋਂ ਆਪਾਂ ਜਦੋਂ ਇਹ ਤਿਆਰ ਕਰਦੇ ਸੀ ਉਦੋਂ ਹੌਸਲੇ ਹੋਰ ਸੀ। ਉਦੋਂ ਹੌਸਲੇ ਆਏ ਸੀ ਵੀ ਕੋਈ ਗੱਲ ਨਹੀਂ ਯਾਰ, ਛੱਡਾਂਗੇ ਟਰਾਲੀ ਟਰੂਲੀ ਤੇ ਭੈਣ ਨਾਲ ਕੋਈ ਚੱਕਰ ਨਹੀਂ, ਵੀ ਮੇਲੇ ਲਾ ਲਾਂਗੇ ਵਿੱਚ ਅੱਧਾ ਅੱਧਾ ਕਰਿਆ ਸੀ, ਹਾਫ ਹਾਫ ਪੰਪ ਉਸ ਹਿਸਾਬ ਦਾ ਸੈਟਿੰਗ ਕਰਾਈ ਹੈ ਵੀ ਜੇ ਛੱਡਣਾ ਵੀ ਪੈ ਜੇ ਤਾਂ ਇੱਜ਼ਤ ਰੱਖੇ। ਤਾਂ ਕਰਕੇ ਧੂੰਆਂ ਮੈਂ ਤੁਹਾਨੂੰ ਕਹਿੰਦਾ ਸੀ ਧੂੰਆਂ ਆ ਸਕਦਾ। ਤੇ ਠੀਕ ਹੈ ਜੀ, ਓਕੇ। ਹੁਣ ਪਹਿਲਾਂ ਚਲਾ ਕੇ ਵੇਹਣੇ, ਹੌਲਾ ਹੌਲਾ ਦੀ ਸੈਟਿੰਗ ਕਰਦੇ, ਫੇਰ ਤੁਹਾਨੂੰ ਦੇਣੇ ਆ। ਤੇ ਬਾਕੀ ਚੰਗਾ ਚੱਲੇ ਮਾੜਾ ਚੱਲੇ ਆਈਂ ਪਾਵਾਂਗੇ ਆਪਾਂ, ਨੋ ਟੈਨਸ਼ਨ, ਕਿਉਂਕਿ ਕੋਈ ਨਵੀਂ ਚੀਜ਼ ਨਹੀਂ ਸਾਡੇ ਲਈ ਇਹ। ਆਹ ਟਾਇਰ ਟੂਰ ਪਹਿਲੇ ਪੂਲੇ ਹਾਈ ਵਾਲੇ ਤੇ ਦੂਜੇ ਹਾਈ ਵਾਲੇ ਦਾ ਸੌਖਣਾ ਪਹਿਲਾਂ ਹੀ ਘਮਾਉਂਦਾ ਸੀ, ਪਰ ਥੋੜਾ ਜਿਹਾ ਧੱਕਾ ਘੱਟ ਕਰਨ ਨੂੰ ਜੀ ਕਰਦਾ ਕਿਉਂਕਿ ਹਜੇ ਰਵਾਂ ਨਹੀਂ ਹੋਇਆ ਟਰੈਕਟਰ। ਮਾੜਾ ਜਿਹਾ ਡੰਡਾ ਕਸਦਾ ਤੇ ਸਹੀ ਆ। ਲੈ ਸੱਚੇ ਪਾਤਸ਼ਾਹ, 1500 ਕਰਾਂਗੇ ਰੇਸ। ਆ ਬੱਲੇ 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 ਜੱਟਾ ਬੱਲੇ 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 ਜੱਟਾ ਬੱਲੇ। ਹਜੇ ਤਾਈਂ ਤਾਂ ਸੂਈ ਉੱਥੇ ਜੇ ਲਈ ਫਿਰਦਾ। ਧੂੰਆਂ ਮਾਰ ਸਕਦਾ ਪਰ ਧੂੰਏ ਦੀ ਕੋਈ ਚੱਕਰ ਨਹੀਂ। ਇੱਕ ਇਹਦੀ ਜਿਹੜੀ ਟਰਬੋ ਹੈ 2000 RPM ਤੇ ਜਾ ਕੇ ਕੰਮ ਕਰਦੀ ਹੈ। ਆ ਹੁਣ ਛੱਡੂ ਦੇਖੋ, 2000 ਤੇ ਛੱਡਿਆ ਦੂਜੇ ਦਾ ਫੇਰ ਵੀ ਥੱਲੇ ਆ। ਚੱਕਰ ਹੁਣ ਤੁਸੀਂ ਦੇਖ ਸਕਦੇ ਆ।
200 ਚੱਕਰ ਦੂਜੇ ਤੋੜਦਾ, ਹੁਣ ਪਹਿਲੇ 'ਚ ਬਹਿਣੇ ਆ। ਦੋਵੇਂ ਟਾਇਰ ਘੁਮਾ ਕੇ ਖੁੱਲ ਗਿਆ ਜਮਾਂ। ਪਹਿਲੇ ਦਾ ਨਹੀਂ ਬਹਿੰਦਾ, ਹੁਣ ਦੂਜੇ ਦੀ ਵਿਆਹ ਕਰੂਗਾ, ਕਿਉਂਕਿ ਪਹਿਲੇ ਦਾ ਤੋਰਾ ਹੀ ਨਹੀਂ ਬਣਾਉਂਦਾ, ਸਲੈਪ ਸਲੁੱਪ ਜੇ ਵੱਜਦੇ ਆਉਂਦੇ ਆ। ਲਾਈ ਆਉਂਦਾ ਨਾ ਥੱਲੇ ਹਲ ਜੇ ਐ ਤਾਂ ਕੰਟਰੋਲ ਤੇ। ਲਓ ਜੀ, ਡਰਾਈਵਰ ਜੀ ਬਦਲਦੇ। ਧੂੰਆਂ ਜ਼ਰੂਰ ਵਿਖਾ ਸਕਦਾ, ਇੱਕ ਤਾਂ ਹਜੇ ਰਵਾਂ ਰੂਆਂ ਨਹੀਂ ਹੋਇਆ, ਥੋੜੀ ਸੈਟਿੰਗ ਵੀ ਬਾਕੀ ਉਦਾਂ ਕਰਾਈ ਹੈ। ਤੇ ਧੂੰਏ ਦਾ ਹੱਲ ਵੀ ਹੈਗਾ, ਪਰਫਾਰਮੈਂਸ ਵੀ ਇੰਨੀ ਰਹੂਗੀ, ਪਰ ਧੂੰਆਂ ਥੋੜਾ ਜਿਹਾ ਘਟਾ ਸਕਦੇ ਆ ਜੇ ਘਟਾਉਣਾ ਹੋਵੇ, ਪਰ ਤੁਰਿਆ ਆਉਂਦਾ ਨਹੀਂ ਆ, ਹੁਣ ਸਲਿੱਪ ਮਾਰਦਾ ਆਉਂਦਾ ਤੇ ਕੋਈ ਧੂੰਏ ਦੀ ਸਮੋਕ ਹੈ ਨਹੀਂ ਹੁਣ। ਬਾਕੀ ਇਹ 25 ਨੰਬਰ ਵੀ ਲੱਗੀ ਹੋਵੇ ਨਾ ਤਾਂ ਵੀ ਧੂੰਆਂ ਹਟਾ ਦੂਗੇ। ਜਿਹੜੀ ਥੋੜੀ ਲੱਗੀ ਆ ਆਪਣੀ ਟਰਬੋ, ਇਹ 1700 1800 ਤੋਂ ਘੱਟ ਚੱਜ ਨਾਲ ਕੰਮ ਨਹੀਂ ਕਰਦੀ ਹੈਗੀ। ਤੇ ਬਾਕੀ 1500 ਦੇ ਵੀ ਟਰੈਕਟਰ ਪੂਰਾ ਵਧੀਆ ਚੱਲਦਾ, 100 RPM drop ਕਰਦਾ ਲਾਸਟ, ਉਹ ਵੀ ਜਦੋਂ ਟਾਇਰ ਘੁਮਾਉਣੇ ਆ, ਊਂ ਕੋਈ ਨਹੀਂ। ਬਾਕੀ 18 ਦੇ ਟਾਇਰਾਂ ਦੇ ਵੀ ਚੈੱਕ ਕਰਾਂਗੇ ਤੇ ਵੇਟ ਵੂਟ ਪਾਵਾਂਗੇ ਗਾਂਹ, ਰੱਬ ਰੱਖੇ ਸੁੱਖ। ਤੇ ਪਰ ਇਹਦਾ ਤੋਰਾ ਜਦੋਂ ਟਰੈਕਟਰ ਮੋਡੀਫਾਈ ਕਰਾ ਲਓ, ਉਹਦਾ ਹਾਲ ਆਹ ਹੋ ਜਾਂਦਾ ਜਿਵੇਂ ਇਹ ਤੁਰਦਾ, ਤੁਸੀਂ ਦੇਖ ਲਓ, ਕਿਉਂਕਿ ਬੰਦਾ ਲੀਵਰ ਨੂੰ ਹੱਥ ਮਾਰਦਾ ਨਹੀਂ, ਟਰੈਕਟਰ ਦਬਦਾ ਨਹੀਂ ਤੇ ਸਲਿੱਪ ਲਈ ਜਾਂਦਾ। ਹੁਣ ਇਹ ਦੂਜੇ 'ਚ ਹੀ ਵਹਿੰਦਾ ਹੁੰਦਾ ਜ਼ਿਆਦਾ, ਪਹਿਲਾਂ ਵੀ ਦੂਜੇ 'ਚ ਹੀ ਵਾਹੁੰਦੇ ਸੀ ਜ਼ਿਆਦਾ, ਪਰ ਹੁਣ ਪਰਫਾਰਮੈਂਸ ਤਾਂ ਅੱਗੇ ਨਾਲੋਂ 21 ਆ ਬਾਬਿਓ, ਪੂਰਾ ਹੀ ਫਰਕ ਆ।
ਤੇ ਅੱਗੇ ਥੋੜ੍ਹਾ ਜਿਹਾ ਔਖਾ ਹੋ ਕੇ ਟਾਇਰ ਘੁਮਾਉਂਦਾ ਸੀ, ਹੁਣ ਟਾਇਰ ਘੁਮਾਉਂਦੇ ਦਾ ਹਜੇ ਪਤਾ ਨਹੀਂ ਲੱਗਦਾ ਹੈਗਾ, ਹੁਣ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਬਾਈ ਜੀ ਜਿਹੜੇ ਕੰਮ ਕਰਦੇ ਨਹੀਂ ਉਹਦੇ ਬਾਰੇ ਵੈਸੇ ਤਾਂ ਦੱਸਣ ਦਾ ਹੱਕ ਨਹੀਂ ਬਣਦਾ ਹੁੰਦਾ ਗਾ, ਪਰ ਬਾਬੇ ਦੀ ਇੰਨੀ ਮਿਹਰ ਆ, ਇੰਨੇ ਘੈਂਟ ਬੰਦੇ ਜੁੜੇ ਵੇ ਆਪਣੇ ਨਾਲ, ਉਹ ਕਾਲਿਆਂ ਵਾਲੀ ਵਾਲੇ, ਤੇ ਦੂਜਾ ਸਾਡਾ ਮਾਨ ਸਾਹਿਬ ਗੁਰਮੀਤ ਆ, ਵੀ ਚਾਹੀਏ ਤਾਂ ਬਹੁਤ ਕੁਛ ਕਰ ਸਕਦੇ ਹਾਂ, ਪਰ ਹਜੇ ਸਮਾਂ ਵੀ ਨਹੀਂ ਸਾਥ ਦੇ ਰਿਹਾ ਤੇ ਥੋੜ੍ਹਾ ਸਰਕਲ ਵੀ ਨਹੀਂ ਸਾਥ ਦੇ ਰਿਹਾ, ਇਹ ਵੀ ਨਹੀਂ ਇਜਾਜ਼ਤ ਦੇ ਰਹੇ। ਯਾਰ ਮਿੱਤਰ ਵੀ ਕਹਿੰਦੇ ਖੜ੍ਹ ਜਾ ਹਜੇ ਕੋਈ ਗੱਲ ਨਹੀਂ, ਨਹੀਂ ਮੇਲੇ ਮੂਲੇ ਲਾ ਕੇ ਦੇਖੀਏ ਪੂਰਾ, ਚੱਕਰ ਵਾਲੀ ਗੱਲ ਹੀ ਕੋਈ ਨਹੀਂ। ਤੇ ਦੂਜੇ ਨੰਬਰ 'ਤੇ ਇਹ ਆਪਣੀ ਅੱਜ ਤਾਈਂ ਆਪਾਂ ਚਲੋ ਵਡਿਆਈ ਨਹੀਂ ਕਰਦੇ ਹੈਗੇ ਉਹਨਾਂ ਦੀ ਜਾਂ ਕੁਛ ਵੀ, ਪਿੱਠ ਸੁਣਦੀ ਆ। ਤੇ ਅੱਜ ਤਾਈਂ ਆਪਾਂ ਨੇ ਚ ਇੰਨਾ ਸੀਗਾ ਵੀ ਕਦੇ ਵੀ ਕੋਈ ਨਾਮੀ ਟਰੈਕਟਰ ਕਿਤੋਂ ਮਰਜ਼ੀ ਨਾਮੀ ਬੰਦੇ ਤੋਂ ਕਰਾ ਕੇ ਲਿਆਵੇ, ਆਪਾਂ ਬਰਾਬਰ ਛੱਡ ਸਕਦੇ ਹਾਂ ਤੇ ਆਪਣਾ ਟਰੈਕਟਰ ਪਿੱਠ ਨਹੀਂ ਲਵਾਊਗਾ। ਕੋਈ ਉਹ ਨਹੀਂ ਹੈਗਾ, ਆਪਾਂ ਚੈਲੰਜ ਨਹੀਂ ਕਿਸੇ ਨੂੰ ਕਰਦੇ ਹੈਗੇ, ਵੀ ਸਾਨੂੰ ਆਪਦੇ ਤੇ ਇੰਨਾ ਹੈਗਾ ਵੀ ਅਸੀਂ ਛੱਡ ਸਕਦੇ ਹਾਂ। ਇੱਥੇ ਰੱਖ ਆਹ ਦੂਜੇ ਹਾਈ ਆ ਹੁਣ, ਕਿਉਂਕਿ ਟਰਬੋ ਆਪਣੀ 2000 ਤੋਂ ਘੱਟ ਕੰਮ ਨਹੀਂ ਕਰਦੀ ਹੈਗੀ, ਹੁਣ 2000 ਰੱਖਣਾ ਪੈਂਦਾ। ਟਰੈਕਟਰ 1500 ਦੇ ਵੀ ਦੂਜੇ 'ਚ ਟਾਇਰ ਘੁਮਾਉਂਦਾ, ਪਰ ਧੂੰਆਂ ਨਹੀਂ ਖਤਮ ਹੁੰਦਾ ਗਾ। ਹੁਣ ਦੂਜਾ ਹਾਈ ਆ ਜੀ, ਦੂਜੇ 'ਚ ਟਾਇਰ ਘੁਮਾਉਂਦਾ ਬਾਈ, ਕੋਈ ਪਹਿਲਾਂ ਨਹੀਂ ਤੁਹਾਨੂੰ ਲਾ ਕੇ ਦਿਖਾ ਰਹੇ। ਇਹ ਹੱਥ ਫਿਰਿਆ ਉਧਰ ਦਾ ਕੋਟ ਭਾਈ ਵਾਲੇ ਦਾ ਤੇ ਦੂਜਾ ਡੀਜਲ ਪੰਪ ਵਾਲੇ ਆਪਣੇ ਕਾਲਿਆਂ ਵਾਲੀ ਵਾਲਿਆਂ ਦਾ, ਤੇ ਟਰੈਕਟਰ ਦੱਸਦਾ। ਤੇ ਇੰਨੀ ਕੁ ਬਾਬੇ ਦੀ ਮਿਹਰ ਅੱਜ ਤਾਈਂ ਰਹੀ ਆ ਵੀ ਆਪਣਾ ਨਾਮੀ ਟਰੈਕਟਰ ਕਿਸੇ ਬੰਦੇ ਕੋਲੇ ਸਾਨੂੰ ਲਿਜਾਣਾ ਨਹੀਂ ਪਿਆ, ਤੇ ਨਾ ਸਾਨੂੰ ਐਂ ਆ ਵੀ ਇਹ ਸਾਡੀ ਕਦੇ ਬੇਇੱਜ਼ਤੀ ਕਰਾਊਗਾ। ਜਦੋਂ ਮਰਜ਼ੀ ਅਸੀਂ ਚਲਾ ਸਕਦੇ ਹਾਂ, ਕੋਈ ਸਾਡੇ ਪਿੰਡ ਦਾ ਬੰਦਾ ਜਾਂ ਕਦੋਂ ਵੀ ਕੋਈ ਕਰਾ ਕੇ ਲਿਆਵੇ ਤਾਂ ਸਾਨੂੰ ਕੋਈ ਚੱਕਰ ਨਹੀਂ ਹੈਗਾ, ਡਰ ਨਹੀਂ ਹੈਗਾ ਵੀ ਸਾਡਾ ਟਰੈਕਟਰ ਚੱਲਣਾ ਨਹੀਂ ਗਾ। ਇਹ ਉਹਨਾਂ ਦੀ ਮੰਨ ਲਓ ਏਡੀ ਖਾਸੀਅਤ ਆ। ਤੇ ਬਾਕੀ ਹਵਾ ਬੰਦੇ ਉਹ ਵੀ ਨਹੀਂ ਕਰਦੇ, ਤੇ ਕਦੇ ਆਪਾਂ ਵੀ ਮਹਾਰਾਜ ਦੀ ਕਿਰਪਾ ਨਾਲ ਅੱਜ ਆਹ ਗੱਲ ਪਹਿਲੀ ਵੀਡੀਓ ਜਾਣੇ ਆ, ਕਦੇ ਅੱਜ ਤਾਈਂ ਆਖੀ ਨਹੀਂ ਗੀ। ਤੇ ਵੀ ਟਰੈਕਟਰ ਤੇ ਸਾਨੂੰ ਇੰਨਾ ਕੁ ਮਾਣ ਹੈਗਾ, ਕਿਉਂਕਿ ਇਹ ਬਹੁਤ ਭਰੋਸੇਯੋਗ ਬੰਦਿਆਂ ਦੇ ਹੱਥੋਂ ਲੰਘਿਆ ਹੋਇਆ। ਕਰੋ ਚੈੱਕ, ਕੋਈ ਪਹਿਲੇ 'ਚ ਟਾਇਰ ਨਹੀਂ ਘੁਮਾ ਕੇ ਵਿਖਾਉਂਦੇ, ਸਿੱਧਾ ਦੂਜੇ 'ਚ ਦਿਖਾ ਰਹੇ ਆ। ਤੇ ਇੱਥੇ ਇਹ ਚੱਲੂਗਾ, ਕੋਈ ਉਹ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਮਗਰਲਾ ਹਿੱਸਾ ਮਰਦਾ ਮਰ ਜੂਗਾ, ਪਰ ਇੰਜਣ ਆਪਣਾ ਚੱਲੂਗਾ, ਵੀ ਐਂ ਨਹੀਂ ਵੀ 10 ਮਿੰਟ ਚਲਾ ਕੇ ਗਰਮ ਹੋ ਜੂਗਾ। ਹੁਣ ਐਡਾ ਘੈਂਟ ਕੰਮ ਹੋ ਗਿਆ ਇਹਦਾ, ਨਜ਼ਰ ਨਾ ਲੱਗ ਜੇ ਮੇਰੀ ਪਰ। ਤੇ ਮਗਰਲਾ ਹਿੱਸਾ ਜ਼ਰੂਰ ਮਲ ਸਕਦਾ, ਜਿਵੇਂ ਅੱਗੇ ਵੀ ਇਹਨੇ ਸਟਾਰ ਮਲਤੇ ਸੀਗੇ ਉਦੋਂ ਦੂਜੇ ਹਾਈ 'ਚ ਧੱਕਾ ਕਰੀ ਗਏ ਸੀ ਪਿਛਲੀ ਵਾਰੀ ਝੋਨੇ ਵੇਲੇ। ਪਿਛਲੇ ਹਿੱਸੇ ਦੀ ਅਸੀਂ ਗਾਰੰਟੀ ਨਹੀਂ ਲੈਂਦੇ, ਸਾਡਾ ਟਰੈਕਟਰ ਕਦੋਂ ਵੀ ਧੋਖਾ ਦੇ ਸਕਦਾ, ਕਿਉਂਕਿ ਧੱਕਾ ਬਹੁਤ ਕਰਦਾ ਇੰਜਣ, ਬਹੁਤ ਜ਼ਿਆਦਾ ਧੱਕਾ ਕਰਿਆ ਇਹਦੇ ਪਿਛਲੇ ਹਿੱਸੇ ਨਾਲ। ਤੇ ਪਿਛਲੀ ਵਾਰੀ ਸਟਾਰ ਸੀਜ ਹੋ ਗਏ ਸੀ ਆਪਣੇ, ਹੋ ਸਕਦਾ ਬਹੁਤੇ ਵੀਰਾਂ ਦੇ ਹੋਏ ਹੋਣ, ਪਰ ਮੈਂ ਨਹੀਂ ਸੁਣਿਆ ਵੀ ਛੇਤੀ, ਜਿਵੇਂ ਮਿਸਤਰੀ ਨੇ ਮੈਨੂੰ ਦੱਸਿਆ ਵੀ ਇਹ ਕਿਵੇਂ ਸੀਜ ਹੋ ਗਏ 3630 ਦੇ ਉਹ ਵੀ। ਦੇਖੋ ਹੁਣ ਦੂਜੇ ਹਾਈ ਜਾ ਗੂੰਜਾਂ ਪੈਂਦੀਆਂ ਕਿ ਨਹੀਂ, ਸਵਾਦ ਆਈ ਜਾਂਦਾ ਪੂਰਾ ਬਈ, ਪੈਸਾ ਤਾਂ ਲੱਗ ਗਿਆ ਪਰ ਸਾਲਾ ਮੇਰਾ ਹੁਣ ਚੱਕਰ ਨਹੀਂ ਕੋਈ ਵੇਖ ਦੂਜੇ ਜਾ। ਆਏ ਹਾਏ ਹਾਏ ਜੱਟਾ, ਓਏ ਹੋਏ ਹੋਏ ਓਏ ਹੋਏ ਹੋਏ, ਸਾਲਾ ਐਂ ਲੱਗਦਾ ਟਰਾਲੀ ਵਾਲੇ ਮੁਕਾਬਲੇ ਤੇ ਫਿਰਦੇ ਹੁੰਦੇ ਆ। ਲੈਫਟ ਦੋਵੇਂ ਸਿੱਟੇ ਆ, ਲੀਵਰ ਸਲਿੱਪ ਮਾਰ ਮਾਰ ਤੁਰਦਾ, ਪਹਿਲੇ ਚ ਤੁਰਦਾ ਨਹੀਂ, ਕੀ ਕਰੀਏ। ਸਿੱਟੇ ਆ ਲੀਵਰ ਦੋਵੇਂ। ਇਹ ਹੁਣ ਤੁਸੀਂ ਬੋਲੋ ਯਾਰ, ਮੈਂ ਨਹੀਂ ਬੋਲਣਾ, ਮੈਂ ਬਹੁਤ ਬੋਲ ਪਿਆ। ਤੁਸੀਂ ਦੱਸੋ ਹੁਣ ਪਰਫਾਰਮੈਂਸ। ਦੂਜਾ ਹਾਈ ਗੇਅਰ ਆ, ਦੂਜਾ ਹਾਈ ਗੇਅਰ ਆ, ਦੂਜਾ ਪੂਰਾ ਪੱਕੇ ਡਾਕਰ ਵਾਹਣਾ ਸਾਡੇ। ਠੰਡੀ ਓਏ ਓਏ, ਕਲੱਚ ਪਲੇਟ ਨਾ ਆਦੀ ਦਵਾ ਦਾ ਯੱਕਦਮ ਨੱਪਿਆ ਕਰ ਤੇ ਯੱਕਦਮ ਛੱਡਿਆ ਕਰ। ਆਪਾਂ ਵੇਖ ਲਗੇ ਟੈਂਪਰੇਚਰ ਦਾ ਹਿਲਾਇਆ ਹੀ ਨਹੀਂ ਪਤੰਦਰ ਨੇ। ਹੁਣ ਪਹਿਲੇ ਚ ਵਾਲਾ ਬਹੁਤ ਜ਼ੋਰ ਲਵਾਦਾ, ਰਵਾਂ ਹੋ ਜਾਣਗੇ ਜੇ। ਉਹ ਪਹਿਲੇ ਦਾ ਸਵਾਦ ਹੀ ਨਹੀਂ ਆਉਂਦਾ ਹਨਾ, ਘੁੰਮੀ ਜਾਂਦਾ, ਤੁਰਨੋਂ ਹਟ ਜਾਂਦਾ ਪਹਿਲੇ ਚ। ਉਹ ਯੱਕਦਮ ਛੱਡਿਆ ਕਰ ਫਿਰ। ਉਹ ਨਾ ਯਾਰ, ਕਲੱਚ ਤੇ ਪੈਰ ਪਤਾ ਨਹੀਂ ਕਿਉਂ ਰੱਖਦੇ ਹੁੰਦੇ, ਕੜਾਪ ਦੇ ਨੇ ਛੱਡ ਕੇ ਪਾਸੇ ਕਰੋ ਪੈਰ ਕਲੱਚ ਤੇ। ਅੱਧੀ ਕਲੱਚ ਪਲੇਟ ਮਲੀ ਜਾਂਦੀ ਜਦੋਂ ਮਿੱਤਰੋ ਅੱਧੇ ਕਲੱਚ ਤੇ ਤੁਸੀਂ ਟਰੈਕਟਰ ਦਾ ਜ਼ੋਰ ਲਾਉਣੇ। ਕਈ ਬੰਦੇ ਹੁਣ ਕਲੱਚ ਨੱਪ ਕੇ, ਬ੍ਰੇਕ ਨੱਪ ਕੇ ਤੇ ਅੱਧੇ ਕਲੱਚ ਤੇ ਜ਼ੋਰ ਲਾਉਣੇ ਆ, ਉਹ ਕੱਲੀ ਸਵਰਾਜ ਨੂੰ ਮੰਨ ਲਓ ਕਰਦੀ ਆ ਉਹ ਸੂਟ ਗੱਲ ਵੀ ਭਾਈ ਸਵਰਾਜ ਦੀ ਆਵਾਜ਼ ਹੀ ਬਣ ਜਾਂਦੀ ਆ, ਪਰ ਉਹਦੇ 'ਚ ਸਵਰਾਜ ਦਾ ਵੀ ਨੁਕਸਾਨ ਆ। ਕਲੱਚ ਪਲੇਟ ਬਹੁਤ ਹੱਦ ਤੱਕ ਨੁਕਸਾਨੀ ਜਾਂਦੀ, ਬਹੁਤ ਹੱਦ ਤੱਕ, ਜਿੱਥੋਂ ਤੱਕ ਆਪਾਂ ਸੋਚ ਨਹੀਂ ਸਕਦੇ। ਤੇ ਕਲੱਚ ਛੱਡ ਕੇ ਚਾਹੇ ਟਰੈਕਟਰ ਦੀ ਜਾਨ ਕੱਢ ਦਿਓ, ਬੰਦ ਹੁੰਦਾ ਹੋ ਜੇ, ਪਰ ਕਲੱਚ ਤੇ ਅਸਰ ਨਹੀਂ ਆਊਗਾ। ਪਰ ਸਾਰਿਆਂ ਤੋਂ ਲੰਡੂ ਕੰਮ ਉਹ ਹੁੰਦਾ ਵੀ ਜਿਹੜਾ ਅੱਧੇ ਕਲੱਚ ਤੇ ਆਪਾਂ ਜ਼ੋਰ ਲਵਾਈ ਜਾਣਾ, ਦੁਨੀਆ ਦਾ ਫੇਲ ਕੰਮ ਆ ਉਹ। ਕੀ ਵੀਰੋ ਹੁਣ ਸਵੇਰੇ ਮੱਕੀ ਬੀਜਾਂਗੇ। ਆਲੂ ਆ ਜਿਹੜੇ ਅੱਜ ਗੇੜਾ ਆ ਦੇਤਾ ਮਸ਼ੀਨ ਵੱਜੀ ਤੋਂ, ਹੁਣ ਕੋਈ ਖਾਸ ਦਿਖਦੇ ਨਹੀਂਗੇ। ਕੇਰਾਂ ਜਾੜ ਕੱਢਤੀ ਪੂਰੀ ਵਾਹ ਵਾਹ ਕੇ। ਬਾਕੀ ਵਾਹੁਣ ਤੇ ਡੀਜ਼ਲ ਫੁੱਲ ਸਾਰੀ ਦਾ ਐਵੇਂ ਆਖ ਕੇ। ਲੈ ਬਈ ਕਾਲਿਆਂ ਵਾਲੀ ਵਾਲੇ ਨੂੰ ਯਾਦ ਕਰਿਆ ਤੇ ਉਹਦਾ ਫੋਨ ਆਈ ਜਾਂਦਾ ਮਿੱਤਰੋ, ਸਕਰੀਨਸ਼ਾਟ ਲਾਉਂਗਾ ਮੈਂ ਵਿੱਚ। ਉਹ ਵਾਹ ਜੱਟਾ ਤੇਰੀ ਉਮਰ।
ਇਹਨੂੰ ਭੇਜਦੇ ਆ। ਪਰਫਾਰਮੈਂਸ ਆ ਟਰੈਕਟਰ ਦੀ ਪਹਿਲੇ ਹਾਈ ਜਾਂ ਇੱਥੇ 50 ਤੋਂ 70, 100 ਵੀ ਨਹੀਂ ਕਰਦਾ ਯਾਰ ਡ੍ਰੌਪ। ਟਾਇਰਾਂ ਦੀ ਘਸਾਈ ਆ ਲਾਏ ਗੜੇ ਮੱਥੇ ਤੇ, ਨਾ ਟਰੈਕਟਰ ਦਬਦਾ ਨਾ ਬੰਦਾ ਲੈਫਟ ਜਾਗਦਾ। ਇਹ ਵੜਦਾ ਨਾ ਥੱਲੇ। ਕੋਈ ਆਵਾਜ਼ ਬਦਲਦੀ ਤਾਂ ਦੱਸੋ ਯਾਰ ਤੁਸੀਂ। ਧੱਕਾ ਕਰਨੋਂ ਹਟਿਆ ਨਹੀਂ ਜਾਣਾਗਾ, ਮੱਲੋ ਜੋਰੀ ਜ਼ੋਰ ਵੇਖਣ ਨੂੰ ਜੀ ਕਰੂਗਾ ਕੱਲਾ। ਹੁਣ ਆਪਾਂ ਇਹਦਾ ਮਗਰਲੇ ਹਿੱਸੇ ਦਾ ਤੇਲ, ਡੈਕਸ਼ਨਾਂ ਦਾ ਤੇਲ, ਇਹ ਦੋਵੇਂ ਬਦਲਾਈਏ ਜੇ ਚੰਗੇ ਰਹਿਣਾ ਤਾਂ, ਨਹੀਂ ਸਟਾਰ ਜੇ ਸੀਜ ਕਰਕੇ ਉਹ ਮਾਰੂਗਾ ਐਤਕੀ ਵੀ। ਇਹ ਕੰਮ ਜ਼ਰੂਰੀ ਕਰਨਾ। ਇਦੋਂ ਬਾਅਦ ਹੁਣ ਜਿੱਥੇ ਇੰਨੇ ਲੱਗ ਗਏ ਖਾਮਾਂ ਨੂੰ ਖਾਏ, 10,000 ਰੁਪਈਆ ਹੋਰ ਲਾ ਦੇਣਾ। ਜਿੰਨਾ ਚਿਰ ਜੇ ਐ ਮੱਲੋ ਜੋਰੀ ਧੱਕਾ ਹੋ ਜਾਣਾ ਯਾਰ, ਹਟਿਆ ਜਾਣਾ ਨਹੀਂ। ਬਾਕੀ 16 ਦੇ ਟਾਇਰਾਂ 'ਚ ਫੁੱਲ ਪਰਫਾਰਮੈਂਸ ਵਧੀਆ ਚੱਲੂਗਾ 18 ਤੇ ਵੀ, ਪਰ 100 ਤੋਂ 150 ਚੱਕਰ ਕਰ ਦੂ ਮੈਨੂੰ ਲੱਗਦਾ ਟਾਇਰ ਘਕਾਉਣ ਵੇਲੇ ਨੂੰ। ਜਦੋਂ ਟਾਇਰ ਘਕਾਉਂਦਾ ਹੁਣ 100 ਚੱਕਰ ਆ, ਉਦੋਂ ਬਾਅਦ 150 200 ਦੇ ਨੇੜੇ ਲੈ ਜਾਊਗਾ ਪਹਿਲੇ ਹਾਈ 'ਚ, ਜਿਹੜਾ ਕਿ ਆਮ ਟਰੈਕਟਰ ਦਾ ਇੰਨਾ RPM ਡਰੋਪੇਜ ਹੁੰਦੀ ਹੈ। ਇਦੋਂ ਪਹਿਲਾਂ ਵੀ ਹੁੰਦੀ ਸੀ, ਇਦੋਂ ਪਹਿਲਾਂ ਵੀ ਜ਼ੋਰ ਐਂ ਮਾਰਦਾ ਸੀ, ਪਰ ਡਰੋਪੇਜ ਬਹੁਤ ਜ਼ਿਆਦਾ ਸੀ। 400 ਚੱਕਰ ਤੋੜ ਕੇ ਟਾਇਰ ਘੁਮਾਉਂਦਾ ਸੀ, ਤੇ ਦੂਜੇ ਦਾ ਮੈਨੂੰ ਲੱਗਦਾ 500, 550, 600 ਤੱਕ ਵੀ ਟਾਇਰ ਘੁਮਾਉਣ ਤੇ ਇਹਦਾ ਲੱਗ ਜਾਂਦਾ ਸੀ ਜ਼ੋਰ, ਚੱਕਰ ਤੋੜ ਦਿੰਦਾ ਸੀ। ਇੰਨਾ ਫਰਕ ਪੈਂਦਾ। ਟਰੈਕਟਰ ਸਲੱਟ ਮਾਰਦਾ ਜੇ ਹਲ ਜ਼ਿਆਦੇ ਹੋ ਗਿਆ ਤਾਂ ਤੁਰਦਾ ਹੀ ਨਹੀਂਗਾ, ਉੱਥੇ ਹੀ ਖੜ ਜਾਂਦਾ। ਪਰ ਹਲ ਜਿੰਨੇ ਕੁ ਖਿੱਚਦਾ ਉਹਨੇ ਕੁ ਲਾਈ ਆਉਣੇ ਆ, ਉੱਥੇ ਦਾ ਚੱਕਰ 50 ਕੀ ਤੋੜਦਾ।